ਅੱਜ ludhiana ਨਗਰ ਦੇ ਮੋਹਤਬਰ ਸੱਜਣਾ ਨੇ, ਜਿਨ੍ਹਾਂ 'ਚ ਸਾਡੇ ਸਾਹਮਣੇ ਰਜਨੀਸ਼ ਧੀਮਾਨ ਜੀ ਬੈਠੇ ਨੇ, ਸੀਨ ਸਾਹਿਬ, ਦੇਵੀ ਜੀ, ਸੇਖੋਂ ਸਾਹਿਬ, ਸੂਦ ਸਾਹਿਬ, ਗਰੇਵਾਲ ਸਾਹਿਬ, ਗੁਰਦੀਪ ਗੋਛਾ ਜੀ, ਸਾਹਿਬ ਮਨਦੀਪ ਸਿੰਘ, ਸਭ ਨੇ, ਸਾਰੇ ਸਮਾਜ ਨੇ ਮਿਲ ਕੇ ਮੋਦੀ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ ਕਿ 41 ਸਾਲ ਬਾਅਦ ਸੱਜਣ ਕੁਮਾਰ, ਜਿਹੜਾ ਇਹ ਸਮਝਦੇ ਸੀ ਕਿ ਸਾਡਾ ਰਾਜ ਹੈ, ਸਾਨੂੰ ਕੋਈ ਛੂਹ ਨਹੀਂ ਸਕਦਾ, ਉਹਨੂੰ ਦੋ ਮੁਕੱਦਮਿਆਂ 'ਚ ਸਜ਼ਾ ਹੋ ਗਈ ਹੈ। ਇੱਕ ਸਜ਼ਾ ਉਹ ਆਲਰੇਡੀ ਭੁਗਤ ਰਿਹਾ, ਇੱਕ ਹੋਰ ਨਵੀਂ ਸਜ਼ਾ ਹੋਈ ਜਿਹਦੇ 'ਚ ਉਮਰ ਕੈਦ ਹੋਈ ਹੈ ਔਰ ਅੱਗੇ ਵੀ ਅਪੀਲ ਜਿਹੜੀ ਹੈ ਕੀਤੀ ਜਾਏਗੀ ਕਿ ਇਹ ਸਜ਼ਾ ਵਧੇ। ਸੋ ਇਹ ਪਹਿਲੀ ਵਾਰੀ ਇੱਕ ਵੱਡੇ ਅਪਰਾਧੀ ਨੂੰ ਸਜ਼ਾ ਮਿਲੀ ਹੈ ਔਰ ਉਹ ਅਪਰਾਧੀ ਉਸ ਸੰਸਥਾ ਨਾਲ ਸੰਬੰਧਿਤ ਹੈ ਜਿਹੜੇ ਕਹਿੰਦੇ ਸੀ, "जब बड़ा पेड़ गिरता है तो धरती कांपती है" और या ये मुझे सरदार नज़र नहीं आने चाहिए। ਸੋ ਬਹੁਤ ਵੱਡਾ ਕੌਮ ਦਾ ਨੁਕਸਾਨ ਹੋਇਆ। ਇਹਨਾਂ ਨੂੰ ਮੱਲਮ ਲਾਉਣ ਦੀ ਵੀ ਲੋੜ ਸੀ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਵੀ ਲੋੜ ਸੀ, ਲੇਕਿਨ ਬਦਕਿਸਮਤੀ ਇਹ ਰਹੀ, 1984 ਤੋਂ ਬਾਅਦ 10-10 ਹਜ਼ਾਰ ਰੁਪਇਆ ਦੇ ਕੇ, ਜਿਹੜਾ 10,000 ਰੁਪਏ ਨਾਲ ਕੀ ਬਣਦਾ ਹੈ, ਇਹਨਾਂ ਦਾ ਜਿਹੜਾ ਸ਼ੋਸ਼ਣ ਕੀਤਾ ਗਿਆ, ਕਿਸੇ ਅਪਰਾਧੀ ਦੇ ਖਿਲਾਫ ਮੁਕੱਦਮੇ ਦਰਜ ਨਹੀਂ ਕੀਤੇ ਗਏ, ਗ੍ਰਿਫਤਾਰੀਆਂ ਨਹੀਂ ਕੀਤੀਆਂ। ਜੇ ਕੋਰਟਾਂ ਕਚਹਿਰੀਆਂ ਦੇ 9 ਕਮਿਸ਼ਨ ਬਣੇ, 4 ਕਮੇਟੀਆਂ ਬਣੀਆਂ, 2 SIT ਬਣੀਆਂ, ਤੇ ਇਹਨਾਂ ਦੇ ਸਾਰਾ ਜਿਹੜਾ ਅਲਟੀਮੇਟਲੀ ਹੈ, ਜਦੋਂ ਵੀ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਜੇ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਆਈ ਤੇ ਉਸੇ ਵੇਲੇ ਫੈਸਲਾ ਕੀਤਾ ਗਿਆ ਕਿ ਨਾਨਾਵਤੀ ਕਮਿਸ਼ਨ ਜਿਹੜਾ ਗਠਨ ਕੀਤਾ ਜਾਵੇ, ਪੀੜਤਾਂ ਨੂੰ ਰਾਹਤ ਦਿੱਤੀ ਜਾਵੇ, ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਸਜ਼ਾ ਕਰਾਈ ਜਾਵੇ। ਲੇਕਿਨ ਜਦੋਂ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਆਈ, ਉਦੋਂ ਸਰਕਾਰ ਕਾਂਗਰਸ ਦੀ ਆ ਗਈ ਸੀ। ਨਾਨਾਵਤੀ ਕਮਿਸ਼ਨ ਸ਼ਹੀਦ ਹੋਏ ਆ, they must be given a job, every family, ਲੇਕਿਨ ਉਹਨਾਂ ਨੇ ਲਿਖ ਦਿੱਤਾ ਕਿ they may be given a job. 2733 ਬੰਦੇ ਮਰੇ, ਨੌਕਰੀ ਮਿਲੀ 14 ਆਦਮੀਆਂ ਨੂੰ। ਪਿਛਲੇ 4 ਸਾਲ ਤੋਂ as chairman of the National Commission for Minorities ਮੈਂ ਸਾਰੇ ਦੇਸ਼ ਵਿੱਚ ਜਿੱਥੇ 10 ਸਟੇਟਾਂ ਦੇ ਵਿੱਚ ਇਹ ਦੰਗੇ ਹੋਏ ਆ ਜਾਂ ਪੰਜਾਬ ਦੇ ਵਿੱਚ ਜਿਹੜੇ ਕਤਲੋਆਮ ਤੋਂ ਬਾਅਦ ਲੋਕ ਆ ਕੇ ਵਸੇ ਆ, ਇਹਨਾਂ ਸਾਰੀਆਂ ਸਰਕਾਰਾਂ ਨੂੰ ਇਹ ਕਹਿ ਰਿਹਾ ਸੀ ਕਿ ਲਗਾਤਾਰ ਸਰਟੀਫਿਕੇਟ ਪੇਸ਼ ਕਰੋ ਕਿ ਸਾਰੇ ਸੈਟਲ ਹੋ ਗਏ ਆ। ਲੇਕਿਨ ਬਦਕਿਸਮਤੀ ਨਾਲ ਬਹੁਤੀਆਂ ਸਰਕਾਰਾਂ ਨੇ ਹਲੇ ਤੱਕ ਵੀ ਸਰਟੀਫਿਕੇਟ ਨਹੀਂ ਭੇਜਿਆ। ਪੈਸਾ ਕੇਂਦਰ ਸਰਕਾਰ ਨੇ ਆਉਣਾ ਸੀ, ਇੰਪਲੀਮੈਂਟ ਗਵਰਨਮੈਂਟ ਥਰੂ ਹੋਣਾ ਹੈ। ਅੱਜ ਵੀ ਪਹਿਲਾਂ ਇਹਨਾਂ ਨੇ 20,000 ਦਿੱਤਾ, ਜਿਵੇਂ ਮੈਂ ਤੁਹਾਨੂੰ ਦੱਸਿਆ। ਫਿਰ ਜਸਟਿਸ ਅਨਿਲ ਦੇਵ ਸਿੰਘ ਦੀ ਕੋਰਟ ਦੇ ਵਿੱਚ ਗਏ ਕੁਝ ਪੀੜਤ, ਸਿੱਖ, ਉਹਨਾਂ ਨੇ ਕਿਹਾ ਜੀ ਸਾਨੂੰ ਬੜਾ ਮੁਆਵਜ਼ਾ ਘੱਟ ਮਿਲਿਆ। ਉਹਨਾਂ ਨੇ ਕਿਹਾ 20,000 ਰੁਪਇਆ ਮਜ਼ਾਕ ਹੈ, ਇਨਕੋ 2 ਲੱਖ ਰੁਪਇਆ ਦਿਆ ਜਾਏ ਵਿਦ ਇੰਟਰਸਟ। ਰੁਪਈਆ ਬਣਿਆ 3.5 ਲੱਖ। ਉਹਦੇ ਚੋਂ ਵੀ ਵਕਤ ਦੀ ਸਰਕਾਰ ਨੇ 20,000 ਕੱਟ ਲਿਆ ਜਿਹੜਾ ਪਹਿਲਾਂ ਦਿੱਤਾ ਸੀ। ਮੋਦੀ ਸਾਹਿਬ ਆਏ, ਆਉਣ ਸਾਰ ਹੀ ਰਾਜਨਾਥ ਸਿੰਘ ਜੀ ਨੂੰ ਆਪ ਭੇਜ ਕੇ, ਕੋਰਟ ਆਰਡਰ ਨਾਲ ਨਹੀਂ, ਸਭ ਦੇ ਘਰਾਂ ਦੇ ਵਿੱਚ 5-5 ਲੱਖ ਰੁਪਈਆ ਪਹੁੰਚਾਇਆ। ਸਾਰੇ ਦੇਸ਼ ਦੇ ਵਿੱਚ 5-5 ਲੱਖ ਰੁਪਇਆ ਦਿੱਤਾ ਗਿਆ ਜਿਹੜੇ ਪੀੜਤ ਜਿੱਥੇ ਵੀ ਬੈਠੇ। ਲੇਕਿਨ ਅਫਸੋਸ ਦੀ ਗੱਲ ਹੈ, ਜੰਮੂ ਕਸ਼ਮੀਰ ਦੇ ਹਲੇ ਦੋ ਪਰਿਵਾਰ ਰਹਿੰਦੇ ਆ ਸ਼ਹੀਦ ਹੋਏ, ਉਹ ਕਹਿੰਦੇ ਸਾਨੂੰ ਪਰਿਵਾਰ ਨਹੀਂ ਲੱਭ ਰਹੇ। ਉਹਨਾਂ ਦੀ ਰਿਪੋਰਟ ਇਹ ਆਈ ਹੈ। ਸੋ ਇਹ continuous process of rehabilitation and punishing the accused is going on. ਹਾਲੇ ਵੀ ਜਿਹੜੀ ਸੁਪਰੀਮ ਕੋਰਟ ਨੇ ਵੀ ਆਰਡਰ ਕੀਤਾ ਹੈ ਕਿ ਜਿਹੜੀਆਂ ਅਪੀਲਾਂ ਪੈਂਡਿੰਗ ਨੇ ਅਗੇਂਸਟ ਅਕਵਿਟਲ, ਉਹ ਛੇਤੀ ਤੋਂ ਛੇਤੀ ਡਿਸਾਈਡ ਕੀਤੀਆਂ ਜਾਣ। ਐਸਆਈਟੀ ਆਪਣਾ ਕੰਮ ਕਰ ਰਹੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਜਿਹੜੀ ਪਹਿਲਾਂ ਮੋਦੀ ਸਾਹਿਬ ਨੇ ਕੰਸਟੀਚਿਊਟ ਕੀਤੀ ਸੀ 2016 ਚ। ਉਸ ਤੋਂ ਬਾਅਦ 2018 ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਵੱਖਰੀ ਉਸੇ ਨੂੰ ਐਕਸਟੈਂਡ ਕਰਕੇ ਉਸ ਐਸਆਈਟੀ, ਹੁਣ ਉਹਦੇ ਥੱਲੇ ਇਹਦੀਆਂ ਇਨਵੈਸਟੀਗੇਸ਼ਨਸ ਹੋ ਰਹੀਆਂ ਨੇ। ਆਸ ਹੈ ਜਗਦੀਸ਼ ਟਾਈਟਲਰ ਤੇ ਹੋਰ ਜਿਹੜੀਆਂ ਬੜੀਆਂ ਮੱਛੀਆਂ ਨੇ, ਉਹ ਵੀ ਨੈਟ ਦੇ ਵਿੱਚ ਆ ਕੇ ਸਜ਼ਾ ਲੈਣਗੀਆਂ, ਕਿਉਂਕਿ ਇੱਥੇ ਅੱਜ ਸਿਰਫ ਧੰਨਵਾਦ ਕਰਨ ਵਾਸਤੇ ਸੀ, ਕਿਉਂਕਿ ਜਿਹੜਾ ਕੋਈ ਕੰਮ ਕਰਦਾ ਕੌਮ ਦਾ, ਉਹਦਾ ਧੰਨਵਾਦ ਕਰਦਾ ਬਣਦਾ। ਮੈਂ ਜਿੱਥੇ ਉਹ ਕਾਲੋਨੀ ਜਿੱਥੇ ਵਿਧਵਾਵਾਂ ਬਸਦੀਆਂ ਨੇ, ਉਹਨੂੰ ਵਿਧਵਾ ਕਾਲੋਨੀ ਕਹਿੰਦੇ ਸੀ। ਅਸੀਂ ਉਹਦਾ ਨਾਮ ਬਦਲਾ ਕੇ ਮਾਤਾ ਗੁਜਰੀ ਦੇ ਨਾਂ ਤੇ ਉਹਦਾ ਨਾਂ ਚੇਂਜ ਕਰਵਾਇਆ। ਉੱਥੇ ਗਿਆ, ਉਹਨਾਂ ਨੂੰ ਪੁੱਛਿਆ, ਯਾਰ ਉਸ ਵੇਲੇ ਜਦੋਂ ਇਹ ਘਟਨਾ ਹੋਈ ਉਦੋਂ ਦੇਸ਼ ਦਾ ਰਾਸ਼ਟਰਪਤੀ ਸਿੱਖ ਸੀ, ਇੱਥੇ ਆਇਆ? ਕਹਿਣ ਲੱਗੇ ਨਹੀਂ ਜੀ। ਮੈਂ ਕਿਹਾ ਉਸ ਤੋਂ ਬਾਅਦ ਦੇਸ਼ ਦਾ ਹੋਮ ਮਿਨਿਸਟਰ ਸਿੱਖ ਬਣਿਆ, ਉਹ ਆਇਆ? ਕਹਿੰਦੇ ਨਹੀਂ ਆਇਆ ਜੀ। ਮੈਂ ਕਿਹਾ ਜਿਹੜੇ ਲੋਕਾਂ ਨੇ ਐਜੀਟੇਸ਼ਨ ਸ਼ੁਰੂ ਕਰਵਾਈ ਪੰਜਾਬ 'ਚ, ਜਿਹਦਾ ਅਲਟੀਮੇਟਲੀ ਰਿਜ਼ਲਟ ਇਹ ਨਿਕਲਿਆ, ਉਹਨਾਂ 'ਚੋਂ ਕੋਈ ਆਇਆ? ਕਹਿੰਦੇ ਨਹੀਂ ਆਇਆ ਜੀ। ਸੋ ਭਾਈ ਪੀੜਤਾਂ ਦੀ ਸਾਰ ਲੈਣ ਦਾ ਕੰਮ ਕੇਵਲ ਮੋਦੀ ਸਾਹਿਬ ਦੇ ਜੰਮੇ ਹੈ ਔਰ ਸਿੱਖ ਧਰਮ ਨੂੰ ਤੇ ਪੰਜਾਬ ਨੂੰ ਉਹ ਪਿਆਰ ਕਰਦੇ ਆ। ਇਸ ਕਰਕੇ ਸਾਰਿਆਂ ਨੂੰ ਮੱਲਮ ਵੀ ਲਾਈ ਜਾ ਰਹੀ ਹੈ। ਹੋਣ ਚਿੱਲੜ ਦੇ ਵਿੱਚ ਲੋਕੀ ਕਿਸੇ ਨੇ ਇਨਸਾਫ ਨਹੀਂ ਦਿੱਤਾ। 17.5 ਕਰੋੜ ਰੁਪਇਆ ਮੈਂ ਆਪ ਉਹਨਾਂ ਦੇ ਪਿੰਡਾਂ 'ਚ ਵੇਚ ਕੇ ਆਇਆ, ਪੀੜਤ ਪਰਿਵਾਰਾਂ ਨੂੰ ਦੇ ਕੇ ਆਇਆ, ਮੋਦੀ ਸਾਹਿਬ ਨੇ ਭੇਜਿਆ। ਕੋਟ ਲਖਪਤ ਜਿੱਥੇ ਗੁਰੂ ਨਾਨਕ ਸਾਹਿਬ ਜਿੱਥੇ ਮੱਕਾ ਨੂੰ ਗਏ ਸੀ, ਉਹ ਗੁਰਦੁਆਰਾ ਵੀ ਮੋਦੀ ਸਾਹਿਬ ਨੇ 10 ਕਰੋੜ ਰੁਪਇਆ ਲਾ ਕੇ ਉਹਨੂੰ ਉਸੇ ਤਰ੍ਹਾਂ ਦਾ ਗੁਰਦੁਆਰਾ ਸ਼ਾਇਦ ਹਿੰਦੁਸਤਾਨ ਜਾਂ ਦੁਨੀਆ 'ਚ ਪਹਿਲਾ ਹੈ ਜਿੱਥੇ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਵੇਲੇ ਸੀ ਉਸੇ ਤਰ੍ਹਾਂ ਦਾ ਗੁਰਦੁਆਰਾ ਉਸੇ ਮਟੀਰੀਅਲ ਨਾਲ ਮੋਦੀ ਸਾਹਿਬ ਨੇ ਬਣਾ ਕੇ ਦਿੱਤਾ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਮੈਂ ਤਾਂ ਗਵਰਨਮੈਂਟ ਆਫ ਇੰਡੀਆ ਦਾ ਹਿੱਸਾ ਹੈ, ਕਿ ਇਹਨਾਂ ਨੇ ਮੋਦੀ ਸਾਹਿਬ ਦਾ ਸ਼ੁਕਰਾਨਾ ਕੀਤਾ।
ਸਰ, ਦੇਖਿਆ ਜਾਵੇ ਜਿੱਦਾਂ ਸਜ਼ਾ ਤੇ ਉਹਨੂੰ ਮਿਲ ਗਈ ਹੈ, ਲੇਕਿਨ ਦੰਗਾ 84 ਵਾਲਿਆਂ ਦੇ ਜਿਹੜੇ 84 ਤੋਂ ਪਹਿਲਾਂ ਦੇ ਫਲੈਟ ਨੇ, ਉਹ ਕਾਫੀ ਟੁੱਟ ਭੱਜ ਗਏ ਆ, ਤੇ ਉਹਨਾਂ ਦਾ ਵੀ ਕੋਈ ਸੋਚਿਆ ਜਾਊਗਾ ਕਿ ਉਹਨਾਂ ਨੂੰ
ਹਰ ਕੇਸ ਦੇ ਵਿੱਚ ਰਿਵਿਊ ਹੋ ਰਿਹਾ। Each and every case is being reviewed and ਉਹਨਾਂ ਨੂੰ ਜਸਟਿਸ ਜਿਹੜਾ ਆ, ਤਾਂ ਕਿ ਜਿੱਥੇ ਮੱਲਮ ਦੀ ਗੱਲ ਹੈ ਉਹ ਮੱਲਮ ਲਾਈ ਜਾਵੇ, ਕੰਪਨਸੇਸ਼ਨ ਕੀਤੀ ਜਾਵੇ। ਜਿਹੜਾ ਨੁਕਸਾਨ ਹੋ ਗਿਆ ਉਹ ਵਾਪਸ ਨਹੀਂ ਆ ਸਕਦਾ। ਬੰਦੇ ਮਰੇ ਨੂੰ ਕੌਣ ਲਿਆਏਗਾ ਜੀ ਵਾਪਸ? ਘਰ ਸੜੇ ਨੂੰ ਕੌਣ ਵਾਪਸ ਲਿਆਏਗਾ? ਲੇਕਿਨ ਹਾਂ, ਮੱਲਮ ਲਾਉਣ ਦਾ ਕੰਮ ਜਿਹੜਾ ਸਰਕਾਰ ਕਰ ਰਹੀ ਹੈ।
ਅੱਜ ਜਿੱਥੇ ਅਸੀਂ ਲਾਲਪੁਰਾ ਜੀ ਦਾ ਸਵਾਗਤ ਕਰਦੇ ਹਾਂ, ਜਿੱਥੇ ਘੱਟ ਗਿਣਤੀ ਦੇ ਚੇਅਰਮੈਨ ਹੈ ਸਾਰੇ ਗਵਰਨਮੈਂਟ ਆਫ ਇੰਡੀਆ ਦੇ ਆਏ ਆ, ਬਹੁਤ ਸਵਾਗਤ ਕਰਦੇ ਹਾਂ। ਜਿੱਥੇ ਅੱਜ ਸੱਜਣ ਕੁਮਾਰ ਵਰਗੇ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ, ਅਸੀਂ ਅਪੀਲ ਇਹ ਕਰਦੇ ਹਾਂ, ਉਹਨਾਂ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਮਿਲਣੀ ਚਾਹੀਦੀ। ਇਹਨਾਂ ਕਤਲੇਆਮ ਕੀਤਾ ਉਹਨਾਂ ਨੇ।
ਲੱਗਦਾ ਤੁਹਾਡੇ ਪਰਿਵਾਰਾਂ ਨੂੰ ਅੱਜ ਖੁਸ਼ੀ ਹੈ ਪੂਰੀ?
ਬਿਲਕੁਲ, ਬਹੁਤ ਖੁਸ਼ੀ ਹੈ ਜੀ। ਅਸੀਂ ਤਾਂ ਸ਼ੁਕਰਾਨਾ, ਉਹ ਵਾਹਿਗੁਰੂ ਦਾ ਸ਼ੁਕਰਾਨਾ, ਮੋਦੀ ਸਾਹਿਬ ਦਾ ਸ਼ੁਕਰਾਨਾ, ਮੋਦੀ ਸਾਹਿਬ ਦਾ ਸ਼ੁਕਰਾਨਾ।